ਕਹਿੰਦੇ ਸਨ ਰਗੜਨਾ।
ਸਾਡਾ ਬਲੌਗਰ ਆ ਖਾਸ।
ਕੈਮਰੇ ਗਾੜੀ ਉਂਗਲਾਂ ਵਾ।
ਨਹੀਂ, ਨਹੀਂ।
ਚੱਲੀ ਜਾਣ ਡਿਆ ਕੰਮ। ਚੱਲਦਾ ਤੱਕ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਵੀਰੋ, ਕੀ ਹਾਲ ਚਾਲ ਜੀ? ਤੇ ਸਵਾਗਤ ਆ ਤੁਹਾਡਾ ਇੱਕ ਨਿਊ ਵਲੌਗ 'ਚ ਹੋਰ। ਤੇ ਤੁਹਾਨੂੰ ਪਤਾ ਸੀ, ਪਿਛਲੇ ਵਲੌਗ 'ਚ ਤੁਹਾਨੂੰ ਦੱਸਿਆ ਸੀ ਕਿ ਅਨੰਦਪੁਰ ਸਾਹਿਬ ਜਾਣਾ ਵਾ ਤੇ ਸੰਗਤਾਂ
ਮਿੱਟੀ ਪਾਉਣ ਲੱਗੇ ਟਰਾਲੀ 'ਚ।
ਟਰਾਲੀ 'ਚ ਲੱਗੇ ਆ ਮਿੱਟੀ ਪਾਉਣ। ਤੇ ਤਿਆਰੀ ਰਾਤ ਦੀ, ਤੁਹਾਨੂੰ ਪਤਾ ਵਾ ਕਿ ਹਰ ਮੇਲੇ ਤੇ ਆਪਣੀ ਤਿਆਰੀ ਐ ਵੇਲੇ ਹੀ ਹੁੰਦੀ ਆ। ਤੇ ਹੁਣ ਚੱਲੇ ਆ ਮਿੱਟੀ ਪਾਉਣ ਤੇ ਮਿੱਟੀ ਪਾਵਾਂਗੇ, ਲੈਵਲ ਕਰਾਂਗੇ ਟਰਾਲੀ ਦਾ।
ਸਾਰੇ ਬੰਦੇ ਬੰਦੇ ਸਾਰੇ ਕੰਮ ਧੰਦੇ ਵਾਲੇ ਆ।
ਬੰਦੇ ਸਾਰੇ ਕੰਮ ਧੰਦੇ ਵਾਲੇ ਆ ਤੇ ਮੈਂ ਵੀ ਸਵੇਰੇ ਕੰਮ ਤੇ ਗਿਆ ਸੀ ਤੇ ਉਸ ਤੋਂ ਬਾਅਦ 'ਚ ਹੁਣ ਰਾਤ ਦਾ ਟਾਈਮ ਲੱਗਾ ਵਾ ਤੇ ਲੱਗੇ ਆ ਤਿਆਰ ਕਰਨ ਟਰਾਲੀ ਤੇ ਸਵੇਰੇ ਤੁਰਦੇ ਆ ਸ੍ਰੀ ਅਨੰਦਪੁਰ ਸਾਹਿਬ। ਤੇ ਜੁੜੇ ਰਹੋ ਵਲੌਗ ਦੇ ਨਾਲ ਤੇ ਦੱਸਦੇ ਆ ਤੁਹਾਨੂੰ ਅੱਜ ਰਾਤ ਦਾ ਵਲੌਗ ਹੌਲੀ ਹੌਲੀ। ਤੇ ਬਾਕੀ ਸਵੇਰ ਦੇ ਸ਼ਾਟ ਲਵਾਂਗੇ ਦੋ ਤਿੰਨ। ਬਾਕੀ ਆ ਗਏ ਆ ਆਪਾਂ, ਹੁਣ ਮਿੱਟੀ ਲੱਦਾਂਗੇ ਟਰਾਲੀ 'ਚ। ਉੱਦਾਂ ਆਪਣਾ ਗੱਠਾ ਲੱਦਣ ਦਾ ਇਰਾਦਾ ਸੀ ਤੇ ਮੈਂ ਕਿਹਾ ਚੱਲ ਐਤਕੀਂ ਸਾਰੇ ਕਹਿੰਦੇ ਕਿ ਮਿੱਟੀ ਲੱਦੀਏ, ਮਿੱਟੀ ਲੱਦੀਏ, ਮਿੱਟੀ ਲੱਦੀਏ। ਬੜੇ ਚਿਰ ਦੇ ਕਹਿੰਦੇ ਮਿੱਟੀ ਲੱਦਣੀ ਆ। ਤੇ ਉੱਤੇ ਆਪਾਂ ਬੋਰੀ ਪਾ ਕੇ ਜਾਂ ਪਰਾਲੀ ਪਾ ਕੇ ਤੇ ਗੱਦੇ ਸੁੱਟ ਲੈਣੇ ਆ। ਤੇ ਮਿੱਟੀ ਜ਼ਿਆਦਾ ਪਾ ਤੀ ਆ ਤੇ ਹੁਣ ਲਾਹੁਣ ਡੇ ਆ। ਬਾਕਟਾਂ ਦੋ ਹੀ ਪਾਈਆਂ ਵਾ ਤੇ ਟਰਾਲੀ ਅੱਧੀ ਭਰ ਗਈ ਪੂਰੀ। ਆਪੇ ਹਿਸਾਬ ਲਾ ਲਓ ਬਾਕਟ ਕਿੱਡੀ ਹੋਊਗੀ JCB ਦੀ, ਪੋਕਲੈਂਡ ਦੀ। ਇੱਧਰ ਡਰਾਈਵਰ ਡਿਆ ਵਾ, ਇਹਨੂੰ ਚਲਾਉਣਾ ਚਲੂਣਾ ਆਉਂਦਾ ਨਹੀਂ ਮੇਰੇ ਹਿਸਾਬ ਨਾਲ। ਟਰੈਕਟਰ ਦਾ ਜ਼ੋਰ ਹੀ ਲਵਾਈ ਜਾਣ ਡਿਆ, ਜ਼ੋਰ ਹੀ। ਮੱਛਰਿਆ ਪੂਰਾ ਕਿ।
ਸਾਡਾ ਬਲੌਗਰ ਹੀ ਮਾੜਾ, ਵੇਖੋ ਜੀ।
ਇਹ ਬਲੌਗਰ ਨਹੀਂ ਮਾੜੇ ਹੁੰਦੇ ਕਦੇ ਵੀ। ਸੁਣਿਆ ਕਦੇ ਬਲੌਗਰ ਮਾੜੇ ਆ?
ਇਹ ਬਲੌਗਰ ਆਹੀ ਰੱਖਿਆ ਵਾ ਤੇ ਬਲੌਗਰ ਨਹੀਂ ਤੇ ਕਹੀ ਫੜ ਕੇ ਬਹਿ ਗਿਆ ਇਹ।
ਮਾਮਾ, ਇੰਨੀ ਛੇਤੀ ਤਾਂ JCB ਵੀ ਨਹੀਂ ਬਾਕਟ ਭਰਦੀ ਜਿੰਨੀ ਛੇਤੀ ਮੈਂ ਮਿੱਟੀ ਦੀ ਭਰਨ ਡਿਆ ਵਾਂ।
ਸਾਹ ਕਿਉਂ ਨਹੀਂ ਆਉਣੇ ਮੈਨੂੰ?
ਸਾਹ ਆ ਜੂਗਾ। ਬਾਕੀ ਸੇਵਾ ਪੱਖੋਂ ਨਹੀਂ ਆਈ ਰੇ।
ਭਰਾ, ਡਾਲੇ ਤੇ ਨਹੀਂ ਸੁੱਟਣ ਲਈ ਗਿਆ। ਲੈ। ਡਾਲੇ ਤੇ ਢੇਰ ਲਾਤਾ।
ਮਿੱਟੀ ਸੁੱਟ ਕੇ ਤੇ ਉੱਤੇ ਖੋੜੀ ਪਾ ਤੀ ਆ ਤੇ ਸੇਵਾ ਮੁੰਡੇ ਡੇ ਆ ਫੁੱਲ ਕਰਨ। ਲੰਗਰ ਆਪਾਂ ਇਹਨਾਂ ਨੂੰ ਛਕਾ ਤਾ ਸੀ ਪਹਿਲਾਂ ਹੀ। ਮਿਲਦੇ ਆ ਤੁਹਾਨੂੰ ਸਵੇਰੇ, ਪਾਉਂਦੇ ਆ ਸ਼ਾਟ ਇੱਕ ਫੇਰ। ਤੇ ਹੁਣ ਹੱਥ ਹੁੱਥ ਧੋ ਲਈਏ ਤੇ ਪਈਏ ਲੰਮੇ ਤੇ ਤਰਪਾਲ ਵਾਲਾ ਕੰਮ ਹੋ ਗਿਆ ਵਾ ਓਕੇ। ਲਓ ਵੀ ਮਿੱਤਰੋ, 13 ਤਰੀਕ ਹੋ ਗਈ ਆ ਅੱਜ ਤੇ ਚੱਲੇ ਆ ਅੱਜ ਅਨੰਦਪੁਰ ਸਾਹਿਬ। ਰਾਤ ਦੀ ਹੋ ਗਈ ਸੀ ਤਿਆਰੀ, ਰਾਤ ਵੱਜ ਗਏ ਸੀ 1 ਤੇ ਹੁਣ ਤਿਆਰੀਆਂ ਫੇਰ ਚੱਲਣ ਡੀਆਂ। ਇੱਧਰ ਸਰਿੰਜਾਂ ਭਰ ਭਰ ਆਉਣ ਡੀਆਂ ਤੇ ਸਰਿੰਜਾਂ ਲੱਗੇ ਆ ਮਾਰਨ ਬੈਰਿੰਗ ਨੂੰ, ਤੇਲ ਤੂਲ ਲੱਗੇ ਲਾਉਣ। ਕਲੱਚ ਨਹੀਂ ਰੈਲਾ, ਉਹਦੀਆਂ ਲੱਤਾਂ ਮਾੜੀਆਂ ਬੰਦੇ ਦੀਆਂ ਇਹਦੀਆਂ, ਤੇ ਕਲੱਚ ਰੈਲਾ ਕਰਨਾ ਵਾ।
ਆਪਣੀਆਂ ਕਿ ਮਾੜੀਆਂ?
ਲਓ ਵੀ 9 ਵੱਜ ਗਏ ਤੇ ਮੁੰਡਿਆਂ ਦੀ ਤਿਆਰੀ ਹਲੇ ਤੱਕ ਨਹੀਂ ਮੁੱਕਣ ਡਈ।
ਯਾਰ
ਕਦੇ ਕੁਝ ਲਾਉਣ ਡੇ, ਕਦੇ ਕੁਝ ਲਾਉਣ ਡੇ, ਮੁੱਕੂਗੀ ਨਹੀਂ ਅੱਜ ਕੰਮ।
ਪਾਨਾ ਫੜੀ ਯਾਰ 16 17 ਦਾ।
ਤੇ ਆਪਾਂ ਵੀ ਡੇ ਆਪਣਾ ਕੰਮ ਕਰਨ, ਗਰੀਸਾਂ ਗਰੂਸਾਂ ਕਰਤੀਆਂ ਵਾ ਤੇ ਫਿਲਟਰ ਵੀ ਕਰਤੇ ਆ ਸਾਫ਼, ਸੀਟ ਨੂੰ ਐ ਕਰਤੀ ਆ ਓਕੇ, ਤੇ ਬੈਲਟਾਂ ਬੁਲਟਾਂ ਦਾ ਵੀ ਕੰਮ ਓਕੇ ਆ। ਜਾਣਾ ਟਾਪੋ ਟਾਪ ਹੀ ਆ ਬਸ।
ਯਾਰ ਇਦਾਂ ਦਾ ਹਨੇਰਾ ਹੋ ਜਾਣਾ।
ਤੇ ਉਹ ਵੀ ਤੁਹਾਨੂੰ ਵਿਖਾ ਦਾਂਗੇ, ਉਹ ਚ ਵੀ ਆਪਣੇ ਬੰਦੇ ਹੈਗੇ ਆ।
10 ਵਜੇ ਤੇ ਗਏ, 1 ਵਜੇ ਆਏ।
ਟਰੈਕਟਰ ਤਿਆਰ ਆ, ਉਹ ਵੀ ਜਾਣ ਡਿਆ ਵਾ ਗਾੜੀ ਤੇ ਉਹਨਾਂ ਦੇ ਮਗਰ ਮਗਰ ਜਾਵਾਂਗੇ। ਸਾਡੀ ਤਿਆਰੀ ਨਹੀਂ ਪੂਰੀ ਹੋਈ, ਝੰਡੇ ਝੁੰਡੇ ਲੱਗਣ ਵਾਲੇ ਆ, ਬਾਰ ਲਾਈਟ ਲੱਗਣ ਵਾਲੀ ਆ ਤੇ ਆਪਾਂ ਤਿਆਰੀ ਮੌਕੇ ਤੇ ਕੀਤੀ ਆ। ਇੱਧਰ ਵੇਖੋ ਬੰਦੇ ਸਾਰੇ ਰੈਡੀ ਆ।
ਅਜੇ ਟਰੈਕਟਰ ਧਵਾਉਣਾ ਕਿੰਨਾ ਟਾਈਮ
ਕਰੋ ਚੈੱਕ।
ਮੈਂ ਆ ਗਿਆ ਨਾ ਟਾਈਮ ਨਾਲ।
ਆ ਗਿਆ ਵੀਰ, ਤੂੰ ਪਿਛਲੀ ਵਾਰੀ ਵੀ ਟਾਈਮ ਨਾਲ ਆਇਆ ਸੀ ਤੇ ਐਤਕੀ ਵੀ ਟਾਈਮ ਨਾਲ ਹੀ ਆਇਆ।
ਚਲੋ ਧੰਨਵਾਦ ਤੁਹਾਡਾ ਬਹੁਤ ਬਹੁਤ।
ਲਓ ਵੀ ਸੰਗਤੋ, ਬਾਬੇ ਰਾਏ ਦਾ ਮੱਥਾ ਟੇਕ ਲਿਆ ਵਾ ਤੇ ਹੁਣ ਸੰਗਤਾਂ ਡਹਿ ਪਈਆਂ ਵਾ ਝੰਡੇ ਲਾਉਣ। ਤੇ ਇਹ ਕੰਮ ਓਕੇ ਨਹੀਂ ਹੁੰਦਾ ਇਹਨਾਂ ਦਾ, ਪਹਿਲਾਂ ਟਾਈਮ ਤੇ ਹੀ ਹੁੰਦਾ ਸਾਰਾ ਕੰਮ। ਤੇ ਝੰਡੇ ਆਪਾਂ ਆਹ ਵਾਲੇ ਲਏ ਆ।
ਥੱਲੇ ਕਰ ਲਾ ਹੋਰ।
ਤੇ ਚਲੋ ਮਿਲਦੇ ਆ ਹੁਣ ਹਰਚੋਵਾਲ, ਇੱਕ ਸਟਿੱਕਰ ਕਢਾਉਣਾ ਵਾ। ਲਓ ਵੀ ਸੰਗਤੋ, ਤੁਸੀਂ ਪਿਛਲੇ ਬਲੌਗ 'ਚ ਵੀ ਚੈੱਕ ਕੀਤਾ ਹੋਣਾ ਵਾ ਕਿ ਜਦੋਂ ਅਸੀਂ ਮੇਲੇ ਜਾਂਦੇ ਆ ਤੇ ਕੰਮ ਆਪਣਾ ਰਹਿ ਹੀ ਜਾਂਦਾ ਅੱਧਾ ਅੱਧਾ। ਤੇ ਐਤਕੀ ਫੇਰ ਅਨੰਦਪੁਰ ਸਾਹਿਬ ਚੱਲੇ ਆ ਤੇ ਝੰਡਿਆਂ ਦੀ ਡਿਊਟੀ ਫੇਰ ਮੁੰਡੇ ਦੀ ਲੱਗ ਗਈ ਆ। ਪਿਛਲੇ ਬਲੌਗ 'ਚ ਵੀ ਲੱਗੀ ਸੀ, ਐਤਕੀ ਵੀ ਲੱਗੀ ਆ। ਤੇ ਝੰਡੇ ਲਾਤੇ ਆ ਮੁੰਡੇ ਨੇ ਤੇ ਰਾਏ ਰਾਮ ਖਲੋਤੇ ਆ, ਮੱਥਾ ਟੇਕ ਲਿਆ ਵਾ ਤੇ ਗਾੜੀ ਆਪਣੇ ਧਾਲੀਵਾਲ ਵਾਲੇ ਬੰਦੇ ਖਲੋਤੇ ਆ ਗਾੜੀ ਹਰਚੋਵਾਲ ਤੇ 575 ਟਰੈਕਟਰ ਆਪਣਾ ਗਾੜੀ ਜਾਣ ਡਿਆ ਵਾ। ਤੇ ਚਲੋ ਉਹਨਾਂ ਨੂੰ ਵੀ ਬੰਦਿਆਂ ਨੂੰ ਚੜਾਉਂਦੇ ਆ। ਲਓ ਵੀ ਸੰਗਤੋ, ਹਰਚੋਵਾਲ ਪਹੁੰਚ ਗਏ ਤੇ ਕੰਮ ਇਹਨਾਂ ਦੇ ਹਲੇ ਵੀ ਨਹੀਂ ਮੁੱਕੇ। ਹੁਣ ਕਦੇ ਬਾਰ ਲਾਈਟਾਂ ਚੁੱਕਣ ਡਿਆ, ਕਦੇ ਸੁੱਚ ਚੁੱਕਣ ਡਿਆ, ਮੈਨੂੰ ਤੇ ਪਤਾ ਨਹੀਂ ਲੱਗਣ ਡਿਆ ਇਹਨਾਂ ਦਾ। ਤੇ ਟਰੈਕਟਰ ਦੀ ਤਿਆਰੀ ਨਹੀਂ ਹੋਈ ਹਲੇ ਪੂਰੀ। ਇੱਧਰ ਆਪਣੇ ਧਾਲੀਵਾਲ ਵਾਲੇ ਵੀਰ
ਆ ਪੁੱਛੋ ਮੁੰਡੇ ਨੂੰ ਗਾੜੀ ਓਏ ਜਗਰੂਪ, ਕੜੀ ਭਾਪੇ ਨਾਲ ਗੱਲ।
ਤੇ ਵੇਖੋ ਹੁਣ ਟਾਈਮ ਕਿੰਨਾ ਹੋਇਆ ਸੁੱਖੇ ਓਏ? ਟਾਈਮ ਕਿੰਨਾ ਹੋਇਆ?
ਟਾਈਮ 2:08 ਦੇ।
2 ਵੱਜ ਗਏ ਆ ਤੇ ਵੇਖੋ ਹੁਣ ਕਿੰਨੇ ਵਜੇ ਤੱਕ ਪਹੁੰਚਦੇ। ਮੇਰੇ ਨਾਲ ਰਾਤ ਦੇ 2 ਵੱਜ ਜਾਣੇ ਆ। ਤੇ ਗਾੜੀ ਸੰਗਤ ਬਹੁਤ ਚੱਲ ਗਈ ਆ ਤੇ ਟਰਾਲੀ ਮੇਰੇ ਹਿਸਾਬ ਨਾਲ ਮੁਸ਼ਕਲ ਲੱਗਣੀ ਸਾਡੀ।
2:15 ਹੋ ਗਏ ਆ।
ਲਓ ਵੀ ਸੰਗਤੋ, ਪੁਲ ਪੁਲ ਤੇ ਪਹੁੰਚ ਗਏ ਆ ਤੇ ਟੈਂਕੀਆਂ ਹੋਣ ਡੈ ਪਈਆਂ ਫੁੱਲ। ਟੈਂਕੀ ਕਰਾ ਚੈੱਕ ਓਏ, ਫੁੱਲ ਹੋ ਗਈ ਆ।
ਫੁੱਲ ਹੋ ਗਈ, ਹੋ ਗਈ।
ਤੇਲ ਉੱਤੋਂ ਤੱਕ ਡੋਲਤਾ ਤੁਸੀਂ ਯਾਰ। ਤੇ ਟੈਂਕੀਆਂ ਹੋ ਗਈਆਂ ਫੁੱਲ ਤੇ ਵੇਖਦੇ ਆ ਟਰੈਕਟਰ ਦੇ ਐਵਰੇਜ ਵੀ ਚੈੱਕ ਕਰਦੇ ਆ ਕਿੰਨੇ ਦਾ ਖਾਧਾ। ਪਿਛਲੀ ਵਾਰੀ ਕਿੰਨੇ ਦਾ ਖਾਧਾ ਓਏ? ਪਿਛਲੀ ਵਾਰੀ ਕਿੰਨੇ ਦਾ ਖਾਧਾ ਸੀ? ਪਿਛਲੀ ਵਾਰੀ ਟਰੈਕਟਰ ਨੇ ਕਿੰਨੇ ਦਾ ਖਾਧਾ ਸੀ? ਪਿਛਲੀ ਵਾਰੀ 9000 ਦਾ ਖਾਧਾ ਸੀ। ਐਤਕੀ ਐਵਰੇਜ ਕੱਢਦੇ ਆ ਭਲਾ। ਬਾਹਰ ਲਾਈਟ ਲਾਉਣੇ ਗਾੜੀ ਜਾ ਕੇ। ਤੇ ਜੁੜੇ ਰਹੋ ਵਲੌਗ ਦੇ ਨਾਲ। ਲੋਗੋ ਵੀ ਆਪਾਂ ਲਾਤਾ ਵਾ 2025 ਹੋਲਾ ਮਹੱਲਾ।
ਲਓ ਵੀ ਸੰਗਤੋ, ਆਪਾਂ ਪਹੁੰਚ ਗਏ ਹਾਂ ਟਾਂਡੇ ਤੇ ਕੰਮ ਹਲੇ ਵੀ ਨਹੀਂ ਮੁੱਕਿਆ ਤੇ ਬੰਦੇ ਸਾਰੇ ਐ ਲਹਿਰਾਂ ਬਹਿਰਾਂ ਹੋਈਆਂ ਵਾ, ਪਰ ਕੰਮ ਮੁੱਕਣ ਨਹੀਂ ਡਿਆ। ਬਾਰ ਲਾਈਟ ਦਾ ਕੰਮ ਰਹਿ ਗਿਆ ਬਸ। ਆਹ ਬੰਦੇ ਦਾ ਕਸੂਰ ਵਾ।
ਕਾਹਦਾ?
ਬਾਰ ਲਾਈਟ ਤੂੰ ਲਾਈ ਨਹੀਂ।
ਆਈ ਨਹੀਂ ਤੇ ਟੁੱਟ ਗਈ ਪਹਿਲੀ ਹੁਣ।
ਲਓ ਵੀ ਸੰਗਤੋ, ਲੰਗਰ ਚ ਖਿਲਾਰ ਲਿਆ ਵਾ। ਕਹਿੰਦੇ ਭੁੱਖ ਬੜੀ ਲੱਗੀ ਸਵੇਰ ਦੀ।
ਬਹੁਤ ਲੱਗੀ ਆ ਵੀਰ ਜੀ ਸਵੇਰ।
ਆ ਕਹਿੰਦਾ ਭੁੱਖ ਬੜੀ ਲੱਗੀ, ਸਵੇਰ ਦਾ ਖਾਧਾ ਨਹੀਂ ਕੁਛ।
ਲੰਗਰ ਛਕਾ ਦਿਓ ਵੀਰ ਜੀ, ਭੁੱਖ ਬਹੁਤ
ਲੰਗਰ ਛਕਾ ਦਿੰਨੇ ਆ ਵੀਰ। ਲੋ ਯਾ ਮੁੰਡਾ ਕਹਿੰਦਾ ਫੋਟੋ ਸ਼ੂਟ ਕਰਨਾ ਵਾ ਤੇ ਹੁਣ ਸਾਰੇ ਖੜ ਗਏ ਆ ਤੇ ਫੋਟੋ ਸ਼ੂਟ ਹੋਣ ਲੱਗਾ ਵਾ। ਤੇ ਇਹ ਫੋਟੋ ਸ਼ੂਟ ਤੁਹਾਨੂੰ ਇੰਸਟਾਗ੍ਰਾਮ ਤੇ ਮਿਲ ਜੂਗਾ। ਲਓ ਵੀ ਸੱਜਣੋ, ਸੰਗਤਾਂ ਡੈ ਪਈਆਂ ਲੰਗਰ ਛਕਣ। ਸਾਰੇ ਵੀਰ ਲੰਗਰ ਛਕਣ ਡੇ ਆ। ਲੰਗਰ ਛਕ ਕੇ ਤੇ ਫਿਰ ਪਾਉਂਦੇ ਆ ਚਾਲੇ ਸ੍ਰੀ ਅਨੰਦਪੁਰ ਸਾਹਿਬ। ਲਓ ਵੀ ਸੰਗਤੋ, ਅਸੀਂ ਹੁਸ਼ਿਆਰਪੁਰ ਪਹੁੰਚ ਗਏ ਆ ਤੇ ਫਾਟਕ ਲੱਗ ਗਿਆ ਵਾ ਤੇ ਜਾਮ ਬਹੁਤ ਆ।
ਫਾਟਕ ਲੱਗ ਗਿਆ।
ਤੇ ਕਿੰਨਾ ਟਾਈਮ ਹੋ ਗਿਆ ਓਏ?
ਟਾਈਮ ਹੋ ਗਿਆ 5:30।
5:30 ਹੋ ਗਏ ਕਿ 6 ਵੱਜ ਗਏ?
ਨਹੀਂ, 5:30।
ਮੇਰੇ ਹਿਸਾਬ ਨਾਲ 10 ਕੁ ਵਜੇ ਅਸੀਂ ਪਹੁੰਚ ਜਾਂਗੇ। ਤੇ ਗੜ੍ਹਸ਼ੰਕਰ ਪਹੁੰਚ ਗਏ ਆ ਤੇ ਜਾਮ ਬਹੁਤ ਲੱਗਾ ਵਾ। ਟਰਾਲੀ ਆਪਣੀ ਪਿੱਛੇ ਆ ਤੇ ਮੁੰਡੇ ਕਹਿੰਦੇ ਕੋਈ ਖਾਣਾ ਵਾ, ਲੰਗਰ ਇੱਥੇ ਹੈ ਨਹੀਂਗਾ, ਜਾਮ ਬਹੁਤ ਸ਼ਹਿਰ ਦੇ ਵਿੱਚ। ਤੇ ਇਹਨਾਂ ਨੇ ਕਲਾ ਲਿਆ ਕਲਾਕੰਦ। ਉਹ ਟਰਾਲੀ ਜਾਮ 'ਚ ਫਸੀ, ਤੁਸੀਂ ਇੱਥੇ ਖਾਣ ਪੀਣ ਡੇ ਹੈਂ। ਰਸਗੁੱਲੇ ਵੀ ਮੰਗਾ ਲਏ ਆ। ਇਹ ਕੀ ਆ?
ਪਤਾ ਨਹੀਂ ਕੀ ਹੈ।
ਹੈਂ?
ਵੇਖਣ ਨੂੰ ਤੇ ਚੰਗਾ ਲੱਗਣ ਡਿਆ ਹੈ, ਪਤਾ ਨਹੀਂ ਕੀ ਆ।
ਠੀਕ ਆ, ਠੀਕ ਆ। ਤੇ ਚਲੋ ਗਾਇਸ, ਹੁਣ ਤੁਹਾਨੂੰ ਅੱਗੇ ਤੇ ਖਾ ਲਈਏ ਅਸੀਂ ਮਿੱਠਾ ਤੇ ਫਿਰ ਪਹੁੰਚ ਕੇ ਤੇ ਤੁਹਾਨੂੰ। ਲਓ ਵੀ ਸੰਗਤੋ, 3-4 ਘੰਟੇ ਹੋ ਗਏ ਲਾਈਨ 'ਚ ਗੜ੍ਹਸ਼ੰਕਰ ਤੇ ਹਾਲੇ ਤੱਕ ਜਾਮ ਨਹੀਂ ਮੁੱਕਿਆ। ਬਹੁਤ ਜ਼ਿਆਦਾ ਸੰਗਤ ਆ।
ਆ ਜਾਮ ਲਾ ਦਿੰਦੇ ਗੱਡੀਆਂ ਵਾਲੇ,
ਗੱਡੀਆਂ ਵਾਲੇ ਲਾਈਨ 'ਚ ਨਹੀਂ ਆਉਂਦੇ ਤੇ ਪਿੱਛੇ ਜਾਮ ਬਹੁਤ ਲੱਗ ਜਾਂਦਾ ਵਾ। ਆਪਣਾ 575 ਪਹੁੰਚ ਗਿਆ ਵਾ ਤੇ ਅਨੰਦਪੁਰ ਸਾਹਿਬ ਬਸ ਪਹੁੰਚ ਚੱਲੇ ਆ ਤੇ ਵੀਰ ਹੋਣੀ ਵੀ ਆ ਗਏ ਆ। ਪਿਛਲੇ ਬਲੌਗ 'ਚ ਤੁਸੀਂ ਵੇਖਿਆ ਹੋਣਾ ਇਹਨਾਂ ਨੂੰ। ਤੇ ਬਾਕੀ ਜੁੜੇ ਰਹੋ ਬਲੌਗ ਦੇ ਨਾਲ ਤੇ ਤੁਹਾਨੂੰ ਵਿਖਾਉਂਦੇ ਆ ਸ੍ਰੀ ਅਨੰਦਪੁਰ ਸਾਹਿਬ ਦਾ ਮੇਲਾ। ਤੇ ਰੇਸ ਖੋਲਣ ਲੱਗੇ ਆ ਜੀ ਥੋੜੀ ਜਿਹੀ, ਭੱਜਦਾ ਘੱਟ ਵਾ। ਲਿਆਂਦਾ, ਚਾਬੀ ਲਿਆਂਦੀ ਆ। ਮੋਟਰਸਾਈਕਲ ਦਾ ਥੋੜਾ ਜਿਹਾ ਪੰਗਾ ਪੈ ਗਿਆ ਵਾ। ਕੀ ਹੋਇਆ ਵੀਰ? ਕੀ ਹੋਇਆ ਮਿਸਤਰੀ ਸਾਹਿਬ, ਕੀ ਹੋਇਆ?
ਫਿਲਟਰ ਖੋਲਣ ਲੱਗੇ।
ਫਿਲਟਰ ਨੂੰ ਕੀ ਕਰਨਾ?
ਆਵਾਜ਼ ਬਣਾਉਣੀ।
ਆਵਾਜ਼ਾਂ ਤੂੰ ਬੜੀਆਂ ਬਣਾਉਣਾ।
ਸ਼ਰਨ ਦੇ ਬੁੱਢੇ ਨੂੰ ਜਾ ਉਂਗਲੀ ਲਵਾ।
ਹੈਂ?
ਸ਼ਰਨ ਦੇ ਬੁੱਢੇ ਨੂੰ ਉਂਗਲੀ ਲਵਾ ਆ ਮਾਸਾ।
ਕਿਹਨੂੰ?
ਸ਼ਰਨ ਦੇ ਬੁੱਢੇ ਨੂੰ। ਉਹ ਮੰਗਣ ਡਿਆ ਭੈਣ।
ਮੇਰੇ ਕੋਲ ਨਹੀਂ ਨਾ, ਜੀ ਨਾ ਕੋਈ ਨਹੀਂ।
ਹਾਂ, ਕਿੱਦਾਂ?
ਤੇਰੇ ਸਬਸਕ੍ਰਾਈਬ ਕਰਾਈ ਇੱਧਰ ਆ।
ਨੇ ਬਟਨ ਲਾਇਆ ਵਿੱਚ ਬੋਲਤੀ ਤੇ ਗਾਂ ਨੇ ਥੋੜੀ ਧਰੀ ਗਲਤ ਮੂੜੀ ਲੜੀ ਹੋਣੀ ਆ।
ਲਓ ਵੀ ਮਿੱਤਰੋ, ਅਨੰਦਪੁਰ ਸਾਹਿਬ ਥੋੜਾ ਹੀ ਰਹਿ ਗਿਆ ਇੱਥੋਂ, 5-6 ਕਿਲੋਮੀਟਰ ਹੀ ਰਹਿ ਗਿਆ ਵਾ।
ਉਹ ਸਾਲੀ ਗਾਂਹ ਤੁਰੀ ਗਈ।
ਤੇ ਚਾਹ ਛਕਣ ਡੈ ਪਈਆਂ ਸੰਗਤਾਂ।
ਮੈਂ ਅਕਸਰਾ ਕਰਾਇਆ ਸਾਲੇ ਭਰਾ ਏਡੀ ਲੰਮੀ ਬੱਕਰੀ ਹੁੰਦੀ ਤੇ
ਤੇ
ਸੂਈ ਸਾਲੀ ਇਹੋ।
ਟਾਈਮ ਨਹੀਂ ਫੜਾਈ।
ਇੱਧਰ ਮੋਟਿਆ ਕੀ ਹੋ ਗਿਆ ਓਏ?
ਹਾਂ,
ਮੋਟਿਆ
ਮਾਮਾ ਇੱਥੋਂ ਪੁੱਟੀ
ਸੂਈ
ਕੀ ਹੋਇਆ?
ਹੋਣਾ।
ਸੂਈ ਨਾਂਗੀ ਪੱਟ ਚ, ਪੱਟ ਚ, ਪੱਟ।
ਮੋਟਿਆ ਕੀ ਹੋਇਆ? ਸੂਈ ਲੰਘ ਗਈ ਆ?
ਆਹੋ, ਪੱਟ 'ਚ।
ਕਿੱਥੇ ਲੰਘ ਗਈ ਸੂਈ? ਕਿੱਦਾਂ?
ਤੇ ਪੱਟ 'ਚ ਕੀ ਕੰਬਲ ਲੈਣ ਡਿਆ ਉੱਤੇ ਬਹਿ ਗਿਆ ਤੇ ਉਹ ਕੰਮ ਹੋ ਗਿਆ।
ਹਾਂ ਹਾਂ,
ਜੇ ਅੰਦਰ ਤੁਰ ਜਾਂਦੀ ਤਾਂ ਮੈਨੂੰ ਫੇਰ
ਸੂਈ ਲੰਘ ਗਈ ਪੱਟ 'ਚ ਓਏ। ਉਹ ਕਿਤੇ ਕੰਬਲ 'ਚ ਸੂਈ ਹੋਣੀ ਹੈ ਨਾ, ਹਨਾ ਕੰਬਲ? ਹੋਰ ਠੀਕ ਠਾਕ ਵਾ?
ਮੈਨੂੰ 5000 ਰੁਪਿਆ ਦੇ ਕੇ ਫੇਰ ਕਢਾਉਣੀ ਪੈਣੀ ਸੀ।
ਹੈਂ?
ਅੱਗੇ ਆ ਬਾਂਹ ਦੇ ਆਪਰੇਸ਼ਨ ਕਰਾਇਆ।
ਨਹੀਂ ਨਹੀਂ, ਬਚਾਅ ਹੋ ਗਿਆ, ਗੁਰੂ ਘਰ ਜਾਣ ਡਿਆ, ਕੁਛ ਨਹੀਂ ਹੁੰਦਾ।
ਓਏ ਇਹਦਾ ਸਿਕੰਦਰ ਪਾ ਦੋ, ਸਿਕੰਦਰ ਪਾ ਦੋ, ਇਹਨੂੰ ਸੇਵਾ ਪਾ ਦੋ। ਦਰਸ਼ਨ ਕਰਾਉਣਾ ਇਹਨੇ।
ਲੋ ਗਾਇਸ, ਚਾਹ ਪੀ ਕੇ ਤੇ ਹੁਣ ਰਹਿ ਗਿਆ ਵਾ 5-6 ਕਿਲੋਮੀਟਰ ਰਹਿ ਗਿਆ ਸ੍ਰੀ ਅਨੰਦਪੁਰ ਸਾਹਿਬ।
ਕਰਾਉਣਾ ਹੀ ਪੈਣਾ ਸੀ ਜੇ ਲੰਘ ਜਾਂਦੀ ਹੋਰ। ਮੈਂ ਤੇ ਫੜ ਕੇ ਕੱਢੀ ਭੈਣ ਦੀ ਵੀ ਖੂਨ ਵਗਣ ਡਿਆ ਜੇ।
ਤੇ ਲਾਉਂਦੇ ਆ ਟਰਾਲੀ ਤੇ ਜਾਮ ਬਹੁਤ ਜ਼ਿਆਦਾ ਵਾ ਤੇ ਚੈੱਕ ਕਰ ਸਕਦੇ ਆ ਤੁਸੀਂ ਇੱਧਰ ਵੀ। ਤੇ ਮਿਲਦੇ ਆ ਸ੍ਰੀ ਅਨੰਦਪੁਰ ਸਾਹਿਬ। ਲਓ ਵੀ ਸੰਗਤੋ, ਟਰਾਲੀ ਲੱਗਣ ਨੂੰ ਆ ਜਗ੍ਹਾ ਆਪਾਂ ਨੂੰ ਲੱਭਣ ਨਹੀਂ ਡਈ। ਤੇ ਜਿੱਥੇ ਆਪਾਂ ਪਿਛਲੇ ਸਾਲ ਟਰਾਲੀ ਲਾਉਂਦੇ ਹੁੰਦੇ ਗੁਰੂ ਕੇ ਬਾਗ, ਤੇ ਉੱਥੇ ਬੈਰੀਕੇਡ ਲੱਗੇ ਆ, ਪੁਲਿਸ ਨੇ ਬੈਰੀਕੇਡ ਲਾਏ ਆ ਤੇ ਹੁਣ ਵੇਖਣ ਡੇ ਆ ਜਗ੍ਹਾ। ਲੋ ਗਾਇਸ, ਸਵੇਰ ਹੋ ਚੁੱਕੀ ਆ, ਅਗਲਾ ਦਿਨ ਚੜ੍ਹ ਗਿਆ, 14 ਤਰੀਕ ਹੋ ਗਈ ਆ। ਤੇ ਰਾਤ ਟਰਾਲੀ ਲਾ ਲਈ ਸੀ ਜੋ ਬਣਾਇਆ ਨੇ, ਤੇ ਆਪ ਮੈਂ ਤੇ ਗਿਆ ਸੀ ਸੌਂ, ਤੇ ਬਲੌਗ ਤਾਂ ਕਰਕੇ ਨਹੀਂ ਬਣਿਆ ਰਾਤ ਦਾ ਟਰਾਲੀ ਲਾਉਣ ਦਾ। ਤੇ ਟਰਾਲੀ ਲਾ ਲਈ ਆ ਟਿਕਾਣੇ, ਉਹ 575 ਲੱਗਾ ਅਰਜਨ। ਤੇ ਬੰਦੇ ਸਾਰੇ ਰੈਡੀ ਸ਼ੈਡੀ ਹੋ ਕੇ ਨਹਾ ਧੋ ਕੇ ਦਰਸ਼ਨ ਮੇਲੇ ਕਰਨ ਗਏ ਆ, ਤੇ ਆਪਾਂ ਵੀ ਚੱਲਦੇ ਹਾਂ ਦਰਸ਼ਨ ਮੇਲੇ ਕਰਨ। ਮੇਰੇ ਤੋਂ ਸੰਗਤਾਂ ਡੈ ਪਈਆਂ ਰਗੜਾ ਲਾਉਣ।
ਪੰਜੀ ਬਦਾਮ ਮਿਲੇ ਸਾਰੇ।
ਕਿੱਦਾਂ ਬਾਬਾ ਜੀ, ਸਾਦਾ ਕਿ ਦੂਜਾ ਵਾ?
ਇਹ ਦੋਵੇਂ ਹੀ ਆ।
ਹੈਂ, ਜਹਾਜ਼ ਵਾਲਾ ਵਾ? ਠੀਕ ਆ ਜੀ। ਹੁਣ ਲੱਗਣ ਲੱਗੀ ਆ ਟਰਬੋ।
ਇਹ ਟਰਬੋ ਵਾਲੇ ਵੀਰ।
ਲੋ ਕੰਮ ਹੋਣ ਲੱਗਾ ਫਤਿਹ। ਦੇਖੋ ਸੰਗਤਾਂ ਦਾ ਵੇਖੋ, ਸਾਰਿਆਂ ਨੂੰ ਟਰਬੋ ਲੱਗ ਜਾਣੀ ਆ ਹੁਣ।
ਟਰਬੋ ਲੱਗੀ ਲੱਗਣ ਗੱਡੀਆਂ ਟਰਬੋ।
ਪਾਣੀ ਪਾ ਚ ਅੰਮ੍ਰਿਤ।
ਫੜਾ ਫੜਾ। ਉਹ ਵੀ ਮੁੰਡੇ ਹੁਣ ਥੱਕ ਗਏ ਆ ਤੇ ਲੱਗੇ ਕੋਕ ਪੀਣ। ਕੋਕ ਲਿਆਂਦਾ ਓਏ? ਲੋ ਕੋਕ ਵੀ ਲੱਗਣ ਡਿਆ। ਹਾਂ, ਕਿੱਦਾਂ ਵਾ, ਠੀਕ ਵਾ? ਓਕੇ ਆ ਪੂਰੇ?
ਵਧੀਆ।
ਚੱਲੀਏ ਮੱਥਾ ਟੇਕਣ?
ਜਾਨੇ ਬੰਦਿਆਂ ਟਰਾਲੀ ਛੱਡ ਆਈਏ।
ਬੰਦਿਆਂ ਨੂੰ ਟਰਾਲੀ ਛੱਡ ਆਈਏ ਤੇ ਫੇਰ ਆਪਾਂ ਚੱਲਦੇ ਆ ਮੱਥਾ ਟੇਕਣ। ਉਹ ਬੰਦੇ ਕਹਿੰਦੇ ਸਾਨੂੰ ਨੀਂਦ ਆਉਂਦੀ, ਰਾਤ ਦੇ ਸੁੱਤੇ ਨਹੀਂ ਆ। ਇੱਕ ਉਹ ਬੰਦਾ ਕਹਿੰਦਾ ਮੈਨੂੰ ਨੀਂਦ ਬੜੀ ਆਉਂਦੀ ਆ।
ਜੱਸੜ ਆ ਨਹੀਂ ਲੈਣਾ ਬਲੌਗ ਚ।
ਹੈਂ,
ਕੀ ਚੱਕਰ ਵਾ?
ਚੱਕਰ ਕੋਈ ਵੀ ਨਹੀਂ। ਤੈਨੂੰ ਆ ਕੋਈ ਚੱਕਰ?
ਹੈਂ?
ਚੱਕਰ ਤੇ ਕੋਈ ਵੀ ਨਹੀਂ ਆ।
ਚੱਕਰ ਦੱਸਣਾ ਵੀ ਚੱਕਰ ਪੈ ਗਏ ਆ, ਚੱਕਰ ਵੱਡੇ ਵੱਡੇ ਪੈ ਗਏ ਆ। ਬਲੌਗ ਚ ਸਾਰੀ ਗੱਲ ਹਿਸਟਰੀ ਦੱਸਣਾ ਤੂੰ। ਦੱਸ ਵੀ ਆਹ ਭਾਣੇ ਗਾਲਾਂ ਬਹੁਤ ਕੱਢੀਆਂ ਵਾ ਇਹਨੂੰ, ਬਾਬਾ ਕੋਈ ਅਕਲ ਬੁੱਧ ਪਾ, ਇਹਦਾ ਵਿਆਹ ਵਿਊ ਕਰਾ।
ਕਿਹੜੇ ਚੱਕਰ ਪੈ ਗਏ ਦੱਸ ਮੈਨੂੰ।
ਕਿਹਦਾ ਵਿਆਹ ਕਰਾ ਲਈਏ? ਕਿਹਦਾ? ਆਈਦਾ ਕਰਾ ਲਾ ਵਿਆਹ ਓਏ ਤੂੰ, ਮੁੰਡਾ ਕਹਿਣ ਡਿਆ ਵਿਆਹ ਕਰਾ ਲਾ। ਕਰਾਉਣਾ ਵਿਆਹ?
ਮੈਂ ਤੇ ਬਾਬੇ ਦੀ ਉਹ ਵੀ ਕਰਾ ਕੇ ਆਇਆ ਵਾਂ ਅਰਦਾਸ ਬੇਰੀ ਵਾਲੇ ਮੋੜ ਤੇ।
ਕਿੰਨੇ ਦੀ ਕਰਾਈ? ਕਿੰਨੇ ਦੀ ਕਰਾਈ ਅਰਦਾਸ?
ਤੀਆਂ ਦੀ।
ਕਿੰਨੇ ਦੀ?
ਤੀਆਂ ਦੀ।
ਤੀਹਾਂ ਦੀ ਅਰਦਾਸ ਨਾਲ ਉਹਦਾ ਵਿਆਹ ਹੋ ਜਾਊਗਾ? ਹੈਂ?
ਬਾਬਾ ਮੁੰਡਾ ਵੀ ਦਊ ਨਾਲ, ਤਾਂ ਹੀ 30 ਰੁਪਏ ਦੇ ਗਿਆ।
ਹੈਂ? ਉਹਨੂੰ ਕੀ ਹੋਇਆ ਵਾ?
ਓਏ, ਇਹਨੂੰ ਮੈਂ ਸਾਡਾ ਵਾਂ ਟਰਾਲੀ
ਮਾਸਟਰ ਸਲੀਮ, ਓ ਮਾਸਟਰ ਸਲੀਮ। ਲੋ ਗਾਇਸ, ਆਪਣੇ ਇੱਕ ਮਾਸਟਰ ਸਲੀਮ ਵੀ ਆਏ ਹੋਏ ਨੇ। ਗੱਲ ਕੀ ਏ? ਗੱਲ ਕੀ ਏ? ਲੋ ਗਾਇਸ, ਅੱਜ ਹੋਲੇ ਮਹੱਲੇ ਵਾਲਾ ਦਿਨ ਵਾ ਤੇ ਚਾਹ ਚੂ ਪੀ ਕੇ ਤੇ ਆ ਗਈਆਂ ਸੰਗਤਾਂ ਤੇ ਪੈਂਦਿਆਂ ਹੀ ਰੰਗ ਲੱਗਣ ਡੈ ਪਏ ਆ। ਵੇਖ ਸਕਦੇ ਹੋ ਤੁਸੀਂ।
ਬਾਬਾ ਭਰਦੇ ਰੰਗ, ਬਾਬਾ ਬਲੌਗ ਬਣ ਡਿਆ ਵਾ ਬਾਬਾ।
ਜੇ ਲਾਉਣਾ ਤਾਂ ਊਂ ਲਾ ਦੋ ਯਾਰ ਮਾੜਾ ਜਿਹਾ।
ਵੇਖੋ ਇੱਧਰ ਬਹੁਤ ਸੰਗਤਾਂ ਨੇ। ਜੁੜੇ ਰਹੋ ਵਲੌਗ ਦੇ ਨਾਲ, ਦਿਖਾਉਂਦਾ ਤੁਹਾਨੂੰ ਹੋਲਾ ਮਹੱਲਾ। ਮੇਰੇ ਨਾਲ ਲਾ ਦੀ, ਮੇਰੇ ਨਾਲ ਲਾ ਦੀ। ਤਾਂ ਬਾਬਾ ਫੋਨ ਡਿੱਗ ਜਾਣਾ ਹੱਥੋਂ। ਚੈੱਕ ਕਰ ਸਕਦੇ ਹੋ ਤੁਸੀਂ ਤੇ ਜੁੜੇ ਰਹੋ ਵਲੌਗ ਦੇ ਨਾਲ। ਆ ਵੀਰ ਹੋਣੀ ਆ, ਇੱਧਰ ਇੱਧਰ ਆ। ਗੱਲ ਨਹੀਂ ਬਣੀ ਓਏ, ਗੱਲ ਨਹੀਂ ਬਣੀ, ਗੱਲ ਨਹੀਂ ਬਣੀ ਹਲੇ। ਆਏ ਮੈਂ ਲਾਉਣਾ ਤੇਰੇ।
ਮੈਂ ਪਾਇਆ ਸੀ ਇਹਦੇ, ਇਹ ਜਾਣ ਉਹਨਾਂ ਨੇ ਗਿੱਜੀ ਚ ਮਾਰਿਆ।
ਬਾਬੇ ਨੇ ਪਾ ਦੇਣੇ। ਤੁਹਾਨੂੰ ਕਿਹਨੇ ਭਰਤਾ ਜੇ? ਸਿੱਧਾ ਵਾ, ਲਾ ਲਿਆ, ਲਾ ਲਿਆ ਬਾਊ ਮੈਂ। ਲਓ ਵੀ ਮੁੰਡੇ ਹੌਲੀ ਹੌਲੀ ਖੇਡ ਕੇ ਤੇ ਹੁਣ ਡੈ ਪਏ ਲੰਗਰ ਨੂੰ ਵੱਟ ਦੇਣ। ਇੱਧਰ ਵੀ ਆਹ ਮੁੰਡਾ ਰਹਿ ਗਿਆ ਰੰਗ ਲਾਉਣ ਵਾਲਾ, ਤੇਰੇ ਲਾਉਣਾ ਮੈਂ, ਲਾਇਆ ਹੀ ਨਾ ਮੇਰੇ ਲਾਉਣਾ ਤੇਰੇ, ਕੋਈ ਨਹੀਂ ਰੋਕ ਸਹੀ। ਹੈਂ, ਤੂੰ ਵੀ ਲਾਉਣਾ ਵਾ? ਤੂੰ ਦੱਸਦਾ ਤੈਨੂੰ ਮੈਂ। ਲੋ ਵੀ ਬੰਦੇ ਆਪਣੇ ਰਾਹ 'ਚ ਟੱਕਰ ਗਏ ਤੇ ਇਹਨਾਂ ਨੇ ਮੈਨੂੰ ਵੀ ਭਰਤਾ ਵਾ ਫੁੱਲ। ਤੇ
ਹੋਲਾ ਹੋਲਾ ਲਿਆ ਫੜਾ ਮੈਨੂੰ, ਮੈਂ ਕਰਦਾ।
ਅੱਜ ਬਣਦੀ ਆ।
ਲਓ ਜੀ, ਸੰਗਤਾਂ ਅੱਜ ਖੇਡਣ ਡੀਆਂ ਹੋਲਾ।
ਲਓ ਗਾਇਸ,
ਖਾਲਸੇ ਦਾ ਹੋਲਾ ਏ। ਇੱਕ ਰੰਗ ਦਾ ਬੜਾ ਜ਼ੋਰ ਅੱਜ, ਕੰਮ ਬੜਾ ਖਰਾਬ ਚੱਲਣ ਡਿਆ ਮੇਰੇ ਵੀਰ ਜੀ। ਵਿਚਾਰਾ ਜੱਸੜ ਦਾ ਬਲੌਕਰ ਆ ਖਾਸ।
ਨਹੀਂ ਨਹੀਂ,
ਚੱਲੀ ਜਾਣ ਡਿਆ ਕੰਮ, ਸੰਗਤਾਂ ਤੱਕ ਤੇ ਰੰਗ ਲੰਘਾਤਾ।
ਚੱਲੀ ਜਾ ਰਿਹਾ।
ਬੰਦੇ ਆਉਂਦੇ ਸਾਰੇ।
ਆਉਂਦੇ ਆਉਂਦੇ, ਇੱਧਰ ਵੀ ਲਿਆ ਮੈਂ।
ਭਾਈਆ ਵੀ ਆ ਜੇ ਵਿੱਚ।
ਹੋਲਾ ਚੱਲਣ ਡਿਆ ਵੀ ਜੀ, ਪੂਰਾ ਰੰਗੋ ਰੰਗ ਪ੍ਰੋਗਰਾਮ ਹੋਇਆ ਪਿਆ ਵਾ।
ਹੋਰ ਕੋਈ ਬੋਲਣਾ ਚਾਹੁੰਦਾ ਮੇਰਾ ਵੀਰ ਬੋਲ ਸਕਦਾ, ਫੋਨ ਕਿਹੜਾ ਇੰਨੀ ਦੂਰੋਂ ਚੁੱਕਣ ਡਿਆ ਨਾ ਇੰਨੀ ਭੀੜ ਚੋਂ।
ਨਹੀਂ, ਫੋਨ ਤੇ ਕੀਤਾ ਵਾ, ਫੰਕਸ਼ਨ ਜਿਹਾ ਲਾਇਆ ਵਾ।
ਤੇ ਦੂਜਾ ਮੇਰਾ ਨਾਂ ਕੀ, ਪੂਰਾ ਰੰਗ ਦਾ ਜ਼ੋਰ ਚੱਲਣ ਡਿਆ। ਵੇਖੋ ਤੁਹਾਨੂੰ ਚੈੱਕ ਕਰਾਉਂਦੇ ਆ। ਖਾਲਸੇ ਦਾ ਹੋਲਾ ਪੂਰਾ ਮਸਤ ਖੇਡਦਾ, ਲੰਗਰ ਹੋਲੀਆਂ ਲੰਗਰ ਚੱਲਣ ਡੇ ਆ। ਹੌਲੇ ਹੌਲੇ ਚ ਬਾਬੇ ਦੀ ਕਿਰਪਾ, ਗੁਰੂ ਗੋਬਿੰਦ ਸਿੰਘ ਜੀ ਦੀ ਬੜੀ ਕਿਰਪਾ ਮਾਲਕ ਦੀ। ਅਕਾਲ ਅਕਾਲ ਹੀ ਅਕਾਲ ਹੈ। ਦੇਖੋ ਜੀ ਸੰਗਤ ਕਿੱਥੇ ਕਿੱਥੇ ਤੱਕ ਚੜ ਕੇ ਸੰਗਤ ਵੇਖ ਰਹੀ ਆ ਖਾਲਸੇ ਦਾ ਹੋਲਾ, ਹੋਲਾ ਮਹੱਲਾ। ਲੱਖ ਲੱਖ ਵਧਾਈਆਂ, ਬਹੁਤ ਬਹੁਤ ਵਧਾਈਆਂ ਹੋਲੇ ਮਹੱਲੇ ਦੀਆਂ ਸੰਗਤਾਂ ਨੂੰ ਜਿਹੜੇ ਦਰਸ਼ਨ ਕਰਨ ਆਈਆਂ। ਸੰਗਤਾਂ ਵਿਚਾਰੀਆਂ ਦਰਸ਼ਨ ਕਰ ਰਹੀਆਂ ਹੋਲੇ ਮਹੱਲੇ ਦੀਆਂ। ਜੈ ਹੋ ਜਾਵੇ ਤੈਨੂੰ।
ਮਨੂੰ ਭਾਵ ਸਤਿ ਸ੍ਰੀ ਅਕਾਲ।
ਜੇ ਕੋਈ ਕਹਿ ਬੈਠਾ ਨਾ ਵੀ ਨਹੀਂ ਤੇ ਮਾਰਦਾ ਵੀ ਅੱਜ।
ਆਲੋ
ਆਲੋ ਵੀਰ, ਬਣਾ ਬਣਾ ਵਲੋਗ ਬਣਾ ਕਰੋ ਆਪਣੇ ਤੁਸੀਂ ਵਿਚਾਰ ਦੋ ਵਿਚਾਰ।
ਬਣਾਈ ਜਾ, ਬਣਾਈ ਜਾ, ਬਣਦੀ ਹੈ ਨਾ। ਗਾਇਸ, ਮੁੰਡੇ ਦੇ ਮੈਂ ਰੰਗ ਲਾਤਾ ਵਾ। ਲਾਤਾ ਕਿ ਨਹੀਂ ਲਾਤਾ? ਵੇਖ ਲਾ, ਆਪਣੀ ਰੀਝ ਮੈਂ ਪੂਰੀ ਕਰ ਲਈ।
ਮੈਂ ਵੀ ਲਾਉਣਾ ਈ ਆ।
ਤੂੰ ਲਾ ਤੇ ਲਿਆ ਇੱਕ ਵਾਰੀ। ਮੇਰੇ ਰੰਗ ਲਾਉਣਾ ਤੇ ਲਾ ਹੀ ਦਿੱਤਾ ਫਿਰ, ਲਾ ਹੀ ਦਿੱਤਾ ਨਾ। ਮੈਂ ਵੀ ਫੇਰ ਲਾਉਣਾ, ਹਾਲੇ ਰਹਿੰਦਾ ਹੋਰ ਮੇਰੇ ਲਾਉਣ ਵਾਲਾ, ਮੈਂ ਵੀ ਲਾਉਣਾ ਵਾ ਇੱਕ ਵਾਰੀ ਫੇਰ।
ਨਹੀਂ ਲਾ ਤਾ ਲਾ। ਇੱਕ ਵਾਰੀ ਫਿਰ ਮੈਂ ਵੀ ਲਾਉਣਾ।
ਚੱਲ ਲਾਉਣੇ ਟਰਾਲੀ 'ਚ ਜਾ ਕੇ, ਚੰਗਾ। ਲੋ ਗਾਇਸ, ਟਰਾਲੀ 'ਚ ਆ ਗਏ ਆ ਤੇ ਆ ਆਪਣੇ ਧਾਰੀਵਾਲ ਵਾਲੇ ਬੰਦੇ ਰਹਿ ਗਏ ਆ ਬਸ। ਤੇ ਹੁਣ ਇਹਨਾਂ ਨੂੰ ਰੰਗ ਲਾ। ਮਾਸਟਰ ਸਲੀਮ ਨਹੀਂ ਲੱਗਣ ਡਿਆ ਹੈ? ਹੀ ਮਾਸਟਰ ਸਲੀਮ ਆ, ਮਾਸਟਰ ਸਲੀਮ ਦਾ ਮੁੰਡਾ ਲੱਗਣ ਡਿਆ।
ਮੈਂ ਤੇ ਸਲੀਮ ਹੁਣੀ ਆਏ ਹੋਣੇ ਸਾਡੇ ਨਾਲ ਅੱਜ।
ਮਾਸਟਰ ਸਲੀਮ ਹੋਣੀ ਆਏ, ਬਸ ਇਹ ਰਹਿ ਗਏ ਰੰਗ ਵੱਲੋਂ।
ਉਹ ਡੈਮੋ ਰੱਖੀ ਆ।
ਤੇ ਬਾਕੀ ਤੁਹਾਨੂੰ ਦੱਸਦੇ ਆ, ਆਹ ਬੰਦਿਆਂ ਨੂੰ ਆਪਾਂ ਇੱਕ ਵਾਰੀ ਰੰਗਣਾ ਪੈਣਾ ਵਾ।
ਕੱਢੀ ਕਿੱਟ ਚੋਂ।
ਆਪਣਾ ਵੀ ਸ਼ੁਰੂ ਤੂੰ ਤੇ।
ਲਓ ਗਾਇਸ, ਲੱਕੀ ਵੀਰ ਨੂੰ ਮਿਲਦੇ ਆ ਅੱਜ। ਲੱਕੀ ਵੀਰ ਆਪਾਂ ਨੂੰ ਟੱਕਰੇ ਆ।
ਕੀ ਹਾਲ ਆ ਬਾਈ?
ਵਧੀਆ ਵਧੀਆ ਜੀ, ਹੋਰ ਤੁਸੀਂ ਦੱਸੋ, ਠੀਕ ਠਾਕ ਜੇ? ਹੈਂ, ਕਿੱਦਾਂ ਕਿੱਦਾਂ ਦੇ ਆਏ ਜੇ?
ਵਾਹ ਜੀ ਵਾਹ, ਪੂਰਾ ਗਾਹ ਪੈ ਗਿਆ
ਅਸੀਂ ਤਾਂ ਬਹੁਤ ਦਿਨਾਂ ਦੇ ਆਏ।
ਠੀਕ ਠੀਕ ਜੀ।
ਆ ਉਧਰ ਅੰਦਰ।
ਬਹੁਤ ਦਿਨਾਂ ਦੇ ਆਏ, ਬਹੁਤ ਦਿਨਾਂ ਦੇ। 11 ਤਰੀਕ ਨੂੰ ਆਏ ਤੁਸੀਂ। ਇੱਧਰ ਟਰੈਕਟਰ ਚੈੱਕ ਕਰੋ ਲੱਕੀ ਵੀਰ ਦੇ।
ਠੀਕ ਹੈ ਠੀਕ ਹੈ।
ਪੂਰੀ ਲੁੱਕ ਬਣਾਈ ਆ। ਆ ਜੌਂਡੀਅਰ 53 ਦਾ
ਭਾਈ ਇਹਨਾਂ ਦਾ ਬਾਲਾ ਤਕੜਾ ਕੈਮਰਾ ਬਾਹਰੋਂ
ਉਹ ਸਾਲਿਆ ਆਪਣੀ ਲੈ ਵੀਡੀਓ ਵਿੱਚ ਟਰੈਕਟਰ ਦੀ ਵੇਖੀ ਜਾਂਦਾ। ਟਰੈਕਟਰ ਦਾ ਕੀ ਵੇਖਣਾ?
ਟਰੈਕਟਰਾਂ ਦਾ ਕਹਿੰਦਾ ਕੀ ਦੇਖਣਾ, ਆਪਣਾ ਬਣਾ ਵੀਡੀਓ ਲੈ।
ਟਰੈਕਟਰ ਆਪਣੇ ਵਾਧੂ ਆ, ਤੂੰ ਸਾਡੀ ਆਪਣੀ ਬਣਾ।
ਕੈਮਰਾ ਸਾਫ਼ ਕਰ ਲਈਏ ਕੈਮਰਾ।
ਉਹ ਛਿੱਟੇ ਵੇਖੜੇ ਵਧੀਆ।
ਹੈਂ? ਨਹੀਂ ਨਹੀਂ, ਉਹ ਲੱਕੀ ਵੀਰ ਦਾ ਭਰਾ ਇਹ ਤੇ ਆਪ।
ਲੱਕੀ ਕਿਹੜਾ ਵਾ, ਨਾਂ ਕੀ ਉਹਦਾ?
ਆਹ ਵੇ ਲੱਕੀ, ਆਹ ਵੇ ਜਾਣ ਡਿਆ, ਆਹ ਵੇ ਲਾਸਟ ਤੇ।
ਆਹੋ ਕਜੀਦਾ ਜਗਾੜ ਵੇ ਚੈੱਕ ਕਰ।
ਆਹੋ ਕਦੇ ਵਿਖਾ ਲਈ ਲੱਕੀ ਨੇ ਬਲੌਗ ਚ।
ਇਹ ਮਤਲਬ ਕੀ ਅੱਛਾ ਟਰਾਲੀ ਦੇ ਉੱਪਰ ਨਿੱਕੀ ਹੋਈ ਲੰਮੀ ਕਰ ਲੋ।
ਆ ਮੈਂ ਇੱਕ ਵਾਰੀ ਮੂੰਹ ਮਾ ਤੋੜਾ ਅੰਤ ਪਤਾ ਨਹੀਂ ਲੱਗਣ ਡਿਆ।
ਚਾ ਵਧੀਆ ਗੱਲ ਆ, ਵਧੀਆ ਗੱਲ ਆ।
ਹੈਂ,
ਨਹੀਂ ਪਤਾ ਨਾ ਪਤਾ ਲੱਗੇ, ਵਧੀਆ ਗੱਲ ਆ। ਫਿਰ ਉਹ ਫਿਰ ਸਾਰੇ ਕਹੀ ਜਾਣਗੇ ਫੋਟੋ ਕਰਾਉਣੀ ਫੋਟੋ। ਹੁਣ ਆਏ ਜੇ ਲੱਗੇ
ਬਿਲਕੁਲ ਗੱਲ ਤੇ ਸਹੀ ਆ। ਹੋਰ ਲਾ ਲਾ, ਲੈ ਹੋਰ ਲਾ ਲਾ,
ਰਲਦਾ ਮਿਲਦਾ ਯਾਰ, ਠੀਕ ਆ ਫਿਰ।
ਰਲਦਾ ਮਿਲਦਾ। ਚਲੀਏ, ਚਲੋ ਫਿਰ ਪਾਉਣੇ ਚੱਲੇ ਆਪਣੇ ਟਰੈਕਟਰਾਂ ਲਾਗੇ ਹੁਣ।
ਚਲੋ ਚਲੋ, ਆਪਣੇ ਟਰੈਕਟਰ ਵੀ ਲੈਣੇ ਨਾ ਪਹਿਲਾਂ।
ਤੇ ਤਿਆਰ ਤੂਰ ਤੇ ਹੁਣ ਹੋਣਾ ਨਹੀਂ ਆ, ਰੰਗ ਬਹੁਤ ਲੱਗ ਗਿਆ ਵਾ। ਨਹਾਉਣ ਵਾਲਾ ਕੰਮ ਅੱਜ ਮੁਸ਼ਕਲ ਵਾ। ਹੈਂ ਜੋਬਨ, ਮੈਂ ਨਹਾਉਣ ਵਾਲਾ ਕੰਮ ਮੁਸ਼ਕਲ ਅੱਜ।
ਨਹੀਂ ਨਹੀਂ, ਨਹਾਉਣਾ ਹੀ ਨਹੀਂ ਵੀਰ ਅੱਜ ਤੇ ਨਹਾਉਣਾ ਹੀ ਨਹੀਂ, ਨਹਾਤਾ ਫੇਰ ਰੰਗ ਪੈ ਜਾਣਾ।
ਇੱਧਰ ਚੈੱਕ ਕਰੋ ਲੱਕੀ ਵਾਲਾ ਟਰੈਕਟਰ ਆ 53 ਦਾ।
ਓਏ ਚੱਕ ਮੁੰਡੇ, ਟਰੈਕਟਰਾਂ ਦੇ ਪੈਸੇ ਲੱਗੇ ਵੀ ਕਿ ਨਹੀਂ ਲੱਗੇ?
ਜੋ ਫੋਟੋ ਸ਼ੂਟ ਹੋਣ ਡਿਆ।
ਇਹ ਫੋਟੋ ਯਾਰ ਉਹ ਇੰਨੇ ਜੇ ਤੜਫ
ਲੋ ਵੀ ਸੰਗਤੋਂ, ਕੱਲ ਹੋਲਾ ਮਹੱਲਾ ਆਪਾਂ ਵੇਖ ਲਿਆ ਸੀ ਤੇ ਹੁਣ ਆ ਗਏ ਆਪਾਂ ਕੀਰਤਪੁਰ ਸਾਹਿਬ। ਤੇ ਇੱਥੇ ਆਉਣਾ ਸਾਰਿਆਂ ਨੇ ਓਏ,
ਇੱਥੇ ਆਉਣਾ।
ਇੱਥੇ ਆਉਣਾ ਮੈਂ ਸਾਰਿਆਂ ਨੇ। ਜੀਂਦਿਆਂ ਵੀ ਇੱਥੇ ਆਉਂਦੇ ਰਵਾਂਗੇ ਤੇ ਮਰਦਿਆਂ ਤੇ ਆਉਣਾ ਹੀ ਆਉਣਾ ਨਾ, ਮਰ ਕੇ ਤੇ ਆਉਣਾ ਹੀ ਆਉਣਾ।
ਇੱਥੋਂ ਕੁੱਜਾ ਸੁੱਟਣਾ ਤੇਰਾ, ਉਧਰੋਂ ਤੇਰਾ ਕੁੱਜਾ ਸੁੱਟਣਾ ਵਾ।
ਉੱਥੋਂ ਤੁਸੀਂ ਮੇਰਾ ਕੁੱਜਾ ਹੈਂ ਓਏ, ਉਹ ਉੱਥੋਂ ਤੁਸੀਂ ਮੇਰਾ ਕੁੱਜਾ ਐ ਨੂੰ ਕੱਢ ਦੇਣਾ ਵਾ ਤੇ ਐ ਮਾੜਾ ਮਾੜਾ ਹੱਥ ਮਾਰ ਦੇਣਾ।
ਬੱਟੇ ਤੇ ਨਹੀਂ ਆਉਣਾ ਇਹਨਾਂ, ਅਸੀਂ ਨਾਲ ਹੀ ਰੁੜ ਜੀਏ।
ਲਓ ਵੀ ਮਿੱਤਰੋ, ਹੋ ਗਏ ਰੈਡੀ ਸ਼ੈਡੀ ਤੇ ਸੰਗਤਾਂ ਹੁਣ ਚੱਲੀਆਂ ਕੀਰਤਪੁਰ ਸਾਹਿਬ ਤੋਂ ਮੱਥਾ ਟੇਕ ਕੇ ਤੇ ਬਾਬੇ ਗੁਰਦਿੱਤੇ ਦੇ, ਤੇ ਉਸ ਤੋਂ ਬਾਅਦ ਜਾਵਾਂਗੇ ਗੁਰੂ ਕੇ ਧੋਰ ਵੇਖਦੇ ਆ। ਤੇ ਬੇਇੱਜ਼ਤੀ ਕਰਤੀ, ਕਹਿੰਦਾ ਠਾਂ ਕਰ ਲਾ।
ਕੰਮ ਖਤਰੇ ਵਾਲਾ ਲੱਗਣ ਡਿਆ ਈ।
ਲਓ ਗਾਇਸ, ਬਾਬੇ ਗੁਰਦਿੱਤੇ ਦੇ ਪਹੁੰਚ ਗਏ ਆ ਤੇ ਚੜਾਈਆਂ ਬਹੁਤ ਚੜ੍ਹਨੀਆਂ ਪੈਣੀਆਂ ਮੁੰਡਿਆਂ ਨੂੰ। ਹਾਂ, ਸਾਹ ਚੜ ਗਿਆ ਵਾ,
ਸਾਹ ਚੜ ਗਿਆ ਬੜੀ ਦੂਰੋਂ।
ਆ ਵੀ ਬਹਿ ਗਿਆ ਵਾ। ਬਹੁਤ ਵੇ ਸੰਗਤ ਜਾਣ ਡਈ, ਤੁਸੀਂ ਵੀ ਤੁਰੋਗਾ। ਚਲੋ ਤੁਰੋ।
ਲੋ ਗਾਇਸ, ਸੰਗਤਾਂ ਨੇ ਮੱਥਾ ਟੇਕ ਲਿਆ ਵਾ ਬਾਬੇ ਗੁਰਦਿੱਤੇ ਦੇ, ਤੇ ਹੁਣ ਆਪਾਂ ਪਹਿਲਾਂ ਜਾਣਾ ਗੁਰੂ ਕੇ ਲਾਹੌਰ, ਪਰ ਹੁਣ ਕੈਂਸਲ ਕਰਤਾ ਵਾ, ਵਿਸਾਖੀ ਤੇ ਆਵਾਂਗੇ। ਤੇ ਹੁਣ ਚੱਲਦੇ ਆ ਪਿੰਡ ਨੂੰ, ਤੇ ਚਲੋ ਮਿਲਦੇ ਹੁਣ ਪਿੰਡ ਜਾ ਕੇ। ਚਲੋ ਓਏ ਪਿੰਡ ਨੂੰ ਬੰਨ ਲਓ ਪਰਨੇ ਪੁਰਨੇ।
ਐਨਕ ਵਾਲਾ ਵੀਰ ਵੀ ਵਿਖਾਲ ਦੇ।
ਆਹ ਵੇਖੋ ਐਨਕਾਂ ਵਾਲਾ ਵੀਰ।
ਵੀਰ ਦੀਆਂ ਐਨਕਾਂ ਸੋਹਣੀਆਂ ਲੱਗਣ ਡੀਆਂ ਕਿ ਨਹੀਂ, ਕਮੈਂਟ ਕਰਕੇ ਦੱਸੋ ਸਾਰੇ ਵੀਰ।
ਕਿੰਨੇ ਦੀਆਂ ਲਈਆਂ? 125 ਦੀਆਂ ਕਿ ਜਾਂ ਕੱਲੇ ਪੰਜੀਆਂ ਦੀਆਂ? 50 ਦੀਆਂ? ਫੇਰ ਠੀਕ ਆ।
50 ਰੁਪੀਸ ਓਨਲੀ।
ਐਨਕਾਂ ਬੜੀਆਂ ਲੈਂਦੇ ਆ। ਚਲੋ ਗਾਇਸ, ਲਓ ਵੀ ਮਿੱਤਰੋ, ਹੁਸ਼ਿਆਰਪੁਰ ਪਹੁੰਚ ਗਏ ਆ ਤੇ ਸੰਗਤਾਂ ਡੈ ਪਈਆਂ ਸਰਧਾਈ ਬਣਾਉਣ ਫੇਰ। ਚੈੱਕ ਕਰ ਸਕਦੇ ਹੋ ਤੁਸੀਂ, ਇੱਧਰ ਲੜਾ ਬੈਰਾ ਫੇਰ ਹੋ ਗਈਆਂ ਵਾ। ਕਿੱਦਾਂ ਫਿਰ ਬਾਬਾ?
ਆਹ ਵਿਖਾਲ ਦੇ।
ਮਾਸਟਰ ਸਲੀਮ ਜੀ ਕੀ ਕਰ ਰਹੇ ਹੋ? ਹੈਂ
ਮਾਸਟਰ ਸਲੀਮ ਕਿੱਥੇ ਆ?
ਮਾਸਟਰ ਸਲੀਮ ਰਗੜਾ ਬਣਾਉਣ ਡਿਆ ਵਾ। ਇੱਧਰ ਆਪਣੇ ਡਰਾਈਵਰ ਸਾਹਿਬ,
ਇਧਰ ਕੋਚ ਸਾਹਿਬ
ਇੱਧਰ ਕੋਚ ਸਾਹਿਬ ਆਪ ਹੋਏ ਨੇ ਮੂਹਰੇ।
ਆਪ ਹੋਏ ਮਰੇ ਹੁਣ।
ਚਲੋ ਕਰਦੇ ਹਾਂ ਹੁਣ ਵਲੌਗ the and, ਤੇ ਘਰ ਤੱਕ ਉਹਦਾ ਵਿਖਾ ਲਾਂਗੇ, ਘਰ ਤੱਕ ਜਾ ਕੇ ਐਂਡ ਕਰਾਂਗੇ ਪੂਰਾ।
ਗੈਂਗ ਆਪਣੀ ਖਲੋਤੀ ਸਾਰੀ ਮਿੱਤਰੋ। ਲਓ ਜੀ ਮਿੱਤਰੋ, ਮਿਸਤਰੀ ਸਾਡਾ ਨਹੀਂ ਮੰਨਦਾ, ਕਹਿੰਦਾ ਹੋਰ ਕੰਮ ਚੁੱਕਣਾ ਤਾਂ ਜੀ ਐਂਡ ਹੀ ਕਰਾਈ ਜਾਂਦਾ ਗੁਰੂਆ।
ਇਹਦੇ ਘਰ
ਐਂਡ ਲੈਵਲ ਕੰਮ ਕਰਾਉਣ ਡਿਆ ਮਿਸਤਰੀ ਸਾਡਾ, ਕਹਿੰਦਾ ਨਾ ਅਜੇ ਗੱਲ ਨਹੀਂ ਬਣਦੀ, ਗੱਲ ਪੂਰੀ ਬਣਾਉਣ ਡਿਆ ਵਾ ਮਿਸਤਰੀ। ਵੇਖ ਕਦੀ ਕੁਝ ਕਰਦਾ ਕਦੀ ਕੁਝ ਕਰਦਾ ਵਾ, ਸ਼ੂਕ ਦਾ ਹੀ ਕੱਢਣ ਡਿਆ ਹੁਣ ਤੇ।
ਲੈ ਫੜਾ ਮੈਨੂੰ, ਮੈਂ ਮਾਰਾਂ। ਦਾ ਸ਼ੂਕ ਦਾ ਹੀ ਆਏ, ਸ਼ੂਕ ਦਾ ਹੀ ਲਾਟਾ ਮਾਰੇ, ਲਾਟਾ ਲੈ ਵੀ ਪੂਰੀਆਂ।
ਲਾਟਾਂ ਪੂਰੀਆਂ ਮਾਰਨ ਡਿਆ, ਝੰਡੇ ਵੇਖ ਕਿਦਾਂ ਦੇ ਕਰਤੇ ਬਾਬੇ ਦੇ।
ਬਸ ਬਸ ਬਸ, ਬੜਾ ਜ਼ਿਆਦਾ ਕਰਤਾ ਜੀ, ਬਸ ਬੜਾ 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 ਵਾ।
ਜੀ ਖਰਚਾ ਮੈਂ ਦੋਰੇ ਮੂੰਹ ਧੋ ਗਿਆ।
ਪਿੱਛੇ ਚੱਲਣ ਡਿਆ ਤੇ ਆਪਣੇ ਸਿੰਘ ਸਾਹਿਬ ਹੁੰਦੇ ਆ ਕਰਨ ਕੰਮ।
ਡੇਢ ਪਾਲਾ, ਡੇਢ ਪਾਲਾ, ਡੇਢ
ਡੇਢ ਡੇਢ ਡੇਢ ਬਾਟਾ ਪੀਣ ਡੇ ਤੇ ਡੇਢ ਡੇਢ ਪਾ।
ਆਹ ਕਰਤਾ ਵਾ, ਆਹ ਕੀ ਕਰਤਾ ਵਾ? ਤੇਲ ਡੋਲ ਤੁਹਾਨੂੰ ਸਾਰਾ ਕਾਲਾ, ਸਾਰਾ ਕਾਲਾ ਤੇਲ ਡੋਲ ਤੁਹਾਨੂੰ ਹੈ ਸਾਰਾ ਹੀ।
ਕਰਤਾ ਕੰਮ ਉਹ, ਕਰਤਾ ਕੰਮ ਉਹ, ਕਰਤਾ ਕੰਮ ਉਹ, ਕਰਤਾ ਕੰਮ ਉਹ।
ਉਹ ਰੇਸਾਂ ਦੇ ਜਾਣ ਡਿਆ। ਆ ਜਾਓ ਹੁਣ ਜਿੰਨੇ ਆਉਣਾ ਮੁਕਾਬਲੇ ਤੇ। ਮੈਂ ਹੁਣ ਆ ਜੇ ਜਿਹੜਾ ਆਉਣਾ
ਦੂਜੇ ਗੇਅਰ ਤੇ ਕੱਢਦੇ ਆ, ਦੂਜੇ ਚ।
ਦੂਜੇ ਚ। ਬਸ ਬਸ
ਉਹ ਮਾਸਾ ਨੀ ਮਾਰੀ ਗਲੀ ਦੇ।
ਮਾਰਦਾ ਵੇਖੋ ਲਾਇਸੈਂਸ ਚ।
ਉਹ ਮਾਸਾ ਕੋ ਮਾਰਨੇ।
ਚਲੋ ਜੀ, ਰੇਸ ਵਾਲਾ ਆਪਣਾ ਪੰਪ ਵਾਲਾ ਕੰਮ ਹੋ ਗਿਆ ਓਕੇ। ਤੇ ਇੱਧਰ ਸਾਰੇ ਟਰਬੋ ਲੱਗਣ ਡਈ ਆ, ਸਾਰੇ ਬੰਦਿਆਂ ਨੂੰ ਟਰਬੋ ਲੱਗਣ ਡਈ ਆ। ਲੱਗ ਗਈ ਟਰਬੋ? ਕਿਹਨੂੰ ਕਿਹਨੂੰ ਲੱਗ ਗਈ ਆ? ਹਾਂ, ਲੱਗ ਗਈ ਟਰਬੋ, ਲੱਗ ਗਈ ਟਰਬੋ। ਲੈ ਵੀ ਟਰਬੋ ਵਾਲੇ ਬੰਦੇ ਹੋ ਗਏ ਸਾਰੇ।
ਹੋ ਗਿਆ ਕੰਮ।
ਚਲੋ ਫਿਰ ਮਿਲਦੇ ਆ ਗਾਇਸ ਪਿੰਡ ਜਾ ਕੇ ਤੇ ਵੇਖਦੇ ਆ ਬੰਦਿਆਂ ਦਾ ਕੀ ਹਾਲ ਹੁੰਦਾ ਪਿੰਡ ਜਾ ਕੇ। ਹਾਂ, ਲੱਗ ਗਈ ਟਰਬੋ? ਠੀਕ ਆ, ਠੀਕ ਆ। ਤੈਨੂੰ ਵੀ ਲੱਗ ਗਈ ਟਰਬੋ?
ਉਧਰ ਵੱਡੀ ਟਰਬੋ ਲੱਗੀ ਤੇ ਮੋਟੇ।
ਚਲੋ ਜੀ, ਮਿਲਦੇ ਆ। ਹੁਸ਼ਿਆਰਪੁਰ ਪਹੁੰਚ ਗਏ ਆ ਤੇ ਪਿੰਡ ਜਾ ਕੇ ਮਿਲਦੇ ਆ ਤੇ ਰਾਹ ਵੀ ਬਣਾਵਾਂਗੇ। ਇੱਕ ਵਾਰੀ ਲੰਗਰ ਚ ਰੁਕਦੇ ਆ, ਚਾਹ ਪਾਣੀ ਪਿਆਉਂਦੇ ਆ ਸੰਗਤ ਨੂੰ।
2 ਮਿੰਟ ਰੁਕ, ਮੈਂ ਚਾਕਲੇਟ ਲਿਆਵਾਂ ਮਾੜਾ ਨਸ਼ਾ।
ਹਾਏ ਓਏ। ਲਓ ਗਾਇਸ, ਹੁਸ਼ਿਆਰਪੁਰ ਲੰਘ ਆਏ ਆ ਤੇ ਹੁਣ ਛਕ ਲਿਆ ਸੰਗਤਾਂ ਨੇ ਲੰਗਰ। ਐ ਲੜਾ ਬੜਾ ਹੋਈਆਂ, ਡਰਾਈਵਰ ਸਾਹਿਬ ਬਹਿਣ ਲੱਗੇ ਆ।
ਮੈਂ ਨਾ ਪੂਰੀ ਬਾਬੇ ਦੀ ਕਿਰਪਾ ਵਾ, ਲੰਗਰ ਪੂਰੇ ਓਕੇ ਆ, ਰਿਪੋਰਟਾਂ ਹੋਈਆਂ ਪਈਆਂ, ਲੰਗਰ ਛਕੇ ਵੀਰਾਂ ਨੇ।
ਬਹੁਤ ਡਰਾਈਵਰ ਸਾਹਿਬ ਸੀਟ ਤੇ ਕੱਟਦੇ ਜਾਓ ਟਰੈਕਟਰ। ਤੇ ਇੱਧਰ ਵੀ ਫੌਜਾਂ ਕਾਇਮ ਆ ਪੂਰੀਆਂ, ਲੰਗਰ ਛਕਾਤਾ ਇਹਨਾਂ ਨੂੰ। ਤੇ ਪਹੁੰਚਦੇ ਹੁਣ ਪਿੰਡ, ਲੰਘਦੇ ਆ ਟਾਂਡਾ। ਟਾਂਡਾ ਲੰਘ ਕੇ ਫਿਰ ਤੁਹਾਨੂੰ ਵਿਖਾਉਂਦੇ ਕਿੱਥੇ ਪਹੁੰਚਦੇ, ਕਿੱਥੇ ਰੁਕਦੇ ਆ, ਕਿਹੜੇ ਲੰਗਰ 'ਚ ਰੁਕਦੇ ਆ। ਇੱਧਰ ਜਿੱਦਾਂ ਪਰਨਾ ਵੇਖੋ ਬੰਨਿਆ, ਜਿਵੇਂ ਕੁੰਭ ਦੇ ਮੇਲੇ ਬਾਬਾ ਨਹੀਂ ਹੁੰਦਾ, ਉਦਾਂ ਦਾ ਲੱਗਣ ਡਿਆ ਈ ਓ। ਲਓ ਗਾਇਸ, ਪਹੁੰਚ ਗਏ ਆ ਟਾਂਡੇ, ਪਹੁੰਚ ਗਏ ਆ ਤੇ ਇਤਿਹਾਸੀ ਫਿਲਮ ਲੱਗੀ ਆ ਲੰਗਰ 'ਚ, ਚਾਰ ਸਾਹਿਬਜ਼ਾਦੇ।
इससे पहले कि इस पहरेदार की आवाज मेरे जैसे किसी और माँ को डराए।
सुनो सुनो सुनो, चमकौर के बाशिंदो सुनो, खलक खुदा का मुल्क बादशाह का।
हे वाहेगुरु, सब पे मेहर कर।
भाग सिंह जी, वो देखो, दो बच्चे झाड़ियों में छिपते हुए गढ़ी की तरफ आ रहे हैं। चलो देखते हैं।
ਲਓ ਗਾਇਸ, ਇਤਿਹਾਸੀ ਫਿਲਮ ਲੱਗੀ ਆ ਲੰਗਰ 'ਚ।
कौन हो तुम?
ਤੇ ਆਪਣਾ ਤੇ ਇਹੋ ਕਹਿਣਾ ਵਾ ਕਿ ਹਰ ਇੱਕ ਲੰਗਰ 'ਚ ਜਾਂ ਗੁਰਦੁਆਰੇ ਸਾਹਿਬ ਇਤਿਹਾਸੀ ਫਿਲਮ ਬੱਚਿਆਂ ਨੂੰ ਵਿਖਾਉਣੀ ਚਾਹੀਦੀ ਆ,
मदद ना करे, तुम्हें डर नहीं लगा?
ਕਿਉਂਕਿ ਬੱਚਿਆਂ ਨੂੰ ਵੀ ਪਤਾ ਲੱਗ ਸਕੇ, ਹੈਨਾ। ਇਤਿਹਾਸੀ ਫਿਲਮ ਮੈਂ ਵਿਖਾਉਣੀ ਚਾਹੀਦੀ ਆ ਨਾ, ਜ਼ਰੂਰ ਬੱਚਿਆਂ ਨੂੰ ਵਿਖਾਉਣੀ ਚਾਹੀਦੀ ਆ।
ਵਿਖਾਉਣੀ ਚਾਹੀਦੀ, ਜ਼ਰੂਰ ਵਿਖਾਉਣੀ ਚਾਹੀਦੀ, ਨਿੱਕੇ ਨਿੱਕੇ ਬੱਚਿਆਂ ਨੂੰ ਪਤਾ ਲੱਗੇ ਇਤਿਹਾਸ ਕੀ ਸੀ ਸਾਡਾ।
ਪਰ ਆ ਬਹੁਤ ਵਧੀਆ ਲੱਗਾ, ਬਹੁਤ ਵਧੀਆ ਲੱਗਾ, ਬਹੁਤ ਚੰਗਾ ਲੱਗਾ ਕਿ ਲੰਗਰ ਵਾਲਿਆਂ ਨੇ, ਜਿੰਨਾ ਵੀ ਮੇਰੇ ਵੀਰ ਨੇ ਲੰਗਰ ਲਾਇਆ ਵਾ ਇੱਥੇ, ਚਾਹ ਫੁਲਕੇ ਦਾ, ਚਾਹ ਵੀ ਹੈਗੀ ਆ, ਫੁਲਕੇ ਵੀ ਹੈਗੇ ਆ।
ਬਹੁਤ ਵਧੀਆ ਉਪਰਾਲਾ ਕੀਤਾ ਇਹ, ਬਹੁਤ ਵਧੀਆ ਉਪਰਾਲਾ ਇਹ ਤੇ ਬਹੁਤ ਵਧੀਆ। ਚਾਹ ਫੁਲਕੇ ਦਾ ਤੇ ਸਾਰਾ ਹੀ ਲਾਉਂਦੇ ਆ, ਪਰ ਇਹ ਸਕਰੀਨ ਲਾ ਕੇ ਨਾ ਸਿਰਾ ਹੀ ਕਰਾਇਆ ਹੋਇਆ।
ਹਾਂ, ਸਿਰਾ ਹੀ ਸਿਰਾ ਹੀ, ਬਹੁਤ ਵਧੀਆ। ਲਓ ਵੀ ਮਿੱਤਰੋ, ਪਿੰਡ ਪਹੁੰਚ ਗਏ ਆ ਤੇ ਵਲੌਗ ਦਾ ਕਰਦੇ ਆ ਐਂਡ। ਆਹ ਬੰਦੇ ਵੀ ਚੱਲੇ ਆ ਹੁਣ, ਚੱਲੇ ਜੇ?
ਹਾਂਜੀ ਸਰ।
ਚਲੋ ਠੀਕ ਆ, ਫਿਰ ਮਿਲਦੇ ਆ ਹੁਣ ਅਗਲੇ ਵਲੌਗ ਤੇ ਵਿਸਾਖੀ ਤੇ।